ਜਿਹੜਾ donald trump ਆ, ਉਹਨੇ ਇਹ ਨੈਰੇਟਿਵ ਬਣਾਉਣਾ ਕਿ ਦੇਖੋ ਮੈਂ ਬੰਦੇ ਬਣਾਉਣਾ ਇਹਨਾਂ ਨੂੰ ਜਿਹੜੇ ਸਾਡੇ ਮੁਲਕ ਦੀਆਂ ਸੀਮਾਵਾਂ ਲੰਘਦੇ ਨੇ, ਸਾਡੇ ਮੁਲਕ ਦੇ ਵਿੱਚ ਗੈਰ ਕਾਨੂੰਨਨ ਢੰਗ ਦੇ ਨਾਲ ਰਹਿੰਦੇ ਨੇ, ਇਹਨਾਂ ਨੂੰ ਮੈਂ ਬੰਦੇ ਬਣਾਉਣਾ। ਬਾਕੀ ਭਾਰਤ ਦੇ ਵਿੱਚ ਲੱਗੇ ਤਾਂ ਵੀ ਇਹ ਪੰਜਾਬੀ ਤਾਂ ਜਾਂਦੇ ਜੁੰਦੇ ਰਹਿੰਦੇ ਆ, ਇਹਨਾਂ ਦਾ ਕੰਮ ਹੀ ਇਹ ਹੈ, ਤਾਂ ਗਾਣਿਆਂ ਦੇ ਵਿੱਚ ਵੀ ਕਹਿੰਦੇ ਸੀ ਮੈਕਸੀਕੋ ਵਾਲੀ ਕੰਧ ਟੱਪ ਜਾਂਦੇ ਆ, ਤੇ ਵੀ ਠੀਕ ਹੈ ਜੀ, ਉੱਥੇ amritsar airport ਤੇ ਆਇਆ ਹੋਣਾ, ਪੰਜਾਬੀਆਂ ਨੂੰ ਲਾਹ ਕੇ ਚਲੇ ਗਿਆ। ਪਰ ਇੱਕ ਸ਼ਖਸ ਨੇ ਇਹ ਗੱਲ ਕਹੀ ਆ ਕਿ ਹੱਥਕੜੀਆਂ ਸਾਡੇ ਤੇ ਅੰਮ੍ਰਿਤਸਰ ਆ ਕੇ ਉਤਾਰੀਆਂ ਗਈਆਂ, ਕਿ ਅਸੀਂ ਅੰਮ੍ਰਿਤਸਰ ਤੱਕ ਸਾਡੇ ਹੱਥਕੜੀਆਂ ਲੱਗੀਆਂ ਹੋਈਆਂ ਸੀ। ਇੱਦਾਂ ਦੀ ਕੋਈ ਗੱਲ ਨਹੀਂ ਕਿ ਆਪਾਂ ਹਵਾ ਦੇ ਵਿੱਚ ਗੱਲ ਕਰ ਰਹੇ ਹਾਂ। ਡੈਫੀਨਿਟਲੀ ਇੱਕ ਮਾਹੌਲ ਜਿਹੜਾ ਬਣਦਾ ਜਾ ਰਿਹਾ ਕਿ ਬਈ ਬਹੁਤ ਹੋ ਗਿਆ, ਬਈ ਹੋਰ ਉੱਧਰਲੇ ਚਾਹੇ ਏਸ਼ੀਅਨ ਭਾਈਚਾਰਾ ਜਾਂ ਜਿੱਧਰੋਂ ਮਰਜ਼ੀ ਵੀ, ਅਸੀਂ ਹੁਣ ਹੋਰ ਲੋਕ ਆਪਣੇ ਮੁਲਕਾਂ ਦੇ ਵਿੱਚ ਲਿਆ ਕੇ ਨਹੀਂ ਵਸਾਉਣੇ, ਅਸੀਂ ਇਹ ਮੁਲਕ ਸਾਡੇ ਲਈ ਆ। ਜਿੱਦਾਂ ਸਾਡੇ ਲੋਕ ਉੱਥੇ ਪੰਜਾਬ ਦੇ ਵਿੱਚ ਕਹਿ ਦਿੰਦੇ ਆ ਕਿ ਪ੍ਰਵਾਸੀ ਨਹੀਂ ਆਉਣੇ ਚਾਹੀਦੇ, ਪੰਜਾਬ ਪੰਜਾਬੀਆਂ ਦਾ ਤੇ ਪੰਜਾਬੀਆਂ ਦਾ ਹੀ ਹੋਣਾ ਚਾਹੀਦਾ, ਇਸੇ ਤਰੀਕੇ ਨਾਲ ਇਹ ਮੁਲਕ ਵੀ ਜਿਹੜੇ ਆ ਉਹਨਾਂ ਨੇ ਇਹ ਗੱਲ ਕਹਿਣਾ ਸ਼ੁਰੂ ਕਰ ਦਿੱਤੀ ਆ। ਤੇ ਤੁਹਾਨੂੰ ਪਤਾ ਕਿ ਜਦੋਂ ਇੱਕ ਵਾਰ ਕਿਤੇ ਉਹ ਕੰਮ ਸ਼ੁਰੂ ਹੋ ਜਾਵੇ, ਉਹ ਫਿਰ ਉਹਨੂੰ ਦੇਖ ਕੇ ਖਰਬੂਜੇ ਨੂੰ ਖਰਬੂਜਾ ਦੇਖ ਕੇ ਰੰਗ ਫੜਦਾ ਹੁੰਦਾ, ਤੇ ਟਰੰਪ ਵਾਲਾ ਕੰਮ ਸ਼ੁਰੂ ਹੋ ਗਿਆ। ਇਹ ਬਾਕੀ ਯੂਰਪੀਅਨ ਕੰਟਰੀਜ਼ ਦੇ ਵਿੱਚ ਵੀ ਘੁੰਮਣ ਦੇ ਕਾਫੀ ਵੱਡੇ ਪੱਧਰ ਤੇ ਚਾਂਸਸ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Dev Inder Singh। ਦੋਸਤੋ, ਲੰਘੇ ਰੋਜ਼ ਆਪਾਂ ਤੁਹਾਡੇ ਨਾਲ ਇੱਕ ਖਬਰ ਸਾਂਝੀ ਕੀਤੀ ਸੀਗੀ ਕਿ ਇੱਕ ਜਹਾਜ਼ ਭਰ ਕੇ indians ਦਾ donald trump ਹੋਣਾ ਨੇ ਪੰਜਾਬ ਨੂੰ ਭੇਜਿਆ, ਇੰਡੀਆ ਨੂੰ ਭੇਜਿਆ, ਜੋ ਕਿ amritsar airport ਦੇ ਉੱਤੇ ਲੈਂਡ ਹੋਣਾ ਸੀ, ਜੋ ਕਿ ਲੰਘੇ ਰੋਜ਼ ਹੋ ਗਿਆ ਤੇ ਸਾਰੀ ਦੁਨੀਆ ਦੇ ਵਿੱਚ ਉਹਦੀ ਖਬਰ ਗਈ ਹੈ। ਖਾਸ ਕਰਕੇ ਇੰਡੀਅਨ ਮੀਡੀਆ ਦੇ ਵਿੱਚ ਕਾਫੀ ਜ਼ਿਆਦਾ ਚਰਚਾ ਦੇ ਵਿੱਚ, ਪੰਜਾਬ ਦੇ ਮੀਡੀਆ ਦੇ ਵਿੱਚ ਰਿਹਾ, ਇੰਡੀਅਨ ਮੀਡੀਆ ਦੇ ਵਿੱਚ ਤਾਂ ਜਿਸ ਲੈਵਲ ਤੇ ਚਰਚਾ ਹੋਣੀ ਚਾਹੀਦੀ ਸੀ ਹੋਈ ਨਹੀਂ। ਮੋਦੀ ਸਰਕਾਰ ਦੇ ਕ੍ਰਿਟਿਕ ਇਹ ਕਹਿ ਰਹੇ ਨੇ ਕਿ ਉਹਨਾਂ ਨੇ ਜਿੱਦਾਂ ਅਕਸਰ ਹੁੰਦਾ ਕਿ ਮੋਦੀ ਮੋਦੀ ਕਰਨ ਦੇ ਲਈ ਜਿਹੜਾ ਭਾਰਤੀ ਮੀਡੀਆ ਜਾਣਿਆ ਜਾਂਦਾ, ਤੇ ਉਸੇ ਤਰੀਕੇ ਨਾਲ ਇਸ ਵਾਰ ਵੀ ਹੋਇਆ, ਕਿਉਂਕਿ ਬਹੁਤ ਸਾਰੇ ਸਵਾਲ ਐਕਚੁਅਲੀ ਸਰਕਾਰ ਤੇ ਖੜੇ ਹੁੰਦੇ ਆ ਕਿ ਕਿਸੇ ਮੁਲਕ ਦਾ ਆਰਮੀ ਦਾ ਜਹਾਜ਼, ਇਹ ਬਹੁਤ ਵੱਡੀ ਗੱਲ ਹੁੰਦੀ ਆ ਕਿ ਸੀ ਸੈਵਨਟੀਨ ਅਮਰੀਕਨ ਜਹਾਜ਼ ਆ ਜਿਹੜਾ, ਉਹ ਆਰਮੀ ਦਾ ਜਹਾਜ਼ ਲੈ ਕੇ ਸਾਡੇ ਸ਼ਰਨਾਰਥੀਆਂ ਨੂੰ ਆਉਂਦਾ, ਭਾਰਤ ਦੇ ਨਾਗਰਿਕਾਂ ਨੂੰ ਲੈ ਕੇ ਆਉਂਦਾ, ਤੇ ਇੰਡੀਅਨ ਸਰਕਾਰ ਕਿੱਥੇ ਸੀ? ਇਹਨੇ ਕਿਉਂ ਅਮਰੀਕਾ ਦਾ ਜਿਹੜਾ ਫੌਜੀ ਜਹਾਜ਼ ਆ ਉਹਨੂੰ ਪਹਿਲਾਂ ਤਾਂ ਇੰਡੀਆ ਦੇ ਵਿੱਚ ਲੈਂਡ ਹੋਣ ਦਿੱਤਾ ਜਾਂ ਆਪਣਾ, ਕਿਉਂਕਿ ਇਸੇ ਤਰੀਕੇ ਨਾਲ ਪਹਿਲਾਂ ਜਿਹੜੇ ਆਪਣੇ ਹੈਗੇ ਨੇ ਕੋਲੰਬੀਅਨ ਰਾਸ਼ਟਰਪਤੀ, ਉੱਥੇ ਉਹਨਾਂ ਦੇ ਨਾਲ ਵੀ ਹੋਈ ਸੀਗੀ donald trump ਦੀ। ਉਹ ਵੀ ਮੈਂ ਅੱਗੇ ਤੁਹਾਡੇ ਨਾਲ ਇੱਕ ਇੱਕ ਦਿਨ ਖਬਰ ਸਾਂਝੀ ਕੀਤੀ ਸੀ ਕਿ ਕੋਲੰਬੀਅਨ ਰਾਸ਼ਟਰਪਤੀ ਨੇ ਕਿਹਾ ਕਿ ਮੈਂ ਨਹੀਂ ਇਸ ਤਰੀਕੇ ਨਾਲ ਤੁਸੀਂ ਮੇਰੇ ਦੇਸ਼ ਦੇ ਲੋਕਾਂ ਦੇ ਨਾਲ ਕਰ ਸਕਦੇ। ਈਵਨ ਦੋ ਕਿ ਉਹਨਾਂ ਨੇ ਗੱਲ ਤਾਂ ਮੰਨ ਲਈ donald trump ਦੀ, ਕਿਉਂਕਿ donald trump ਨੇ ਕਾਫੀ ਜ਼ਿਆਦਾ ਪ੍ਰੈਸ਼ਰ ਪਾਇਆ। ਉਹਨੇ ਕਿਹਾ ਸੀ ਕਿ ਜਿਹੜੇ ਕੋਲੰਬੀਆ ਦੇ ਲੋਕ ਨੇ ਮੈਂ ਉਹਨਾਂ ਦੇ ਵੀਜ਼ੇ ਬੰਦ ਕਰਨ ਲੱਗਾ, ਐਮਬੈਸੀ ਬੰਦ ਕਰਨ ਲੱਗਾ, ਤੇ ਉਹਨੇ ਚਲੋ ਮੰਨ ਲਈ ਗੱਲ, ਪਰ ਉਹਨੇ ਕਿਹਾ ਕਿ ਠੀਕ ਆ, ਮੈਂ ਆਪਣਾ ਜਹਾਜ਼, ਅਸੀਂ ਆਪਣਾ ਜਹਾਜ਼ ਭੇਜਾਂਗੇ। ਕੋਲੰਬੀਅਨ ਇਹ ਜਹਾਜ਼ ਆਇਆ ਤੇ ਉਹ ਆਪਣੇ ਲੋਕਾਂ ਨੂੰ ਵਾਪਸ ਲੈ ਗਿਆ। ਅਦਰਵਾਈਜ਼ ਜਿਹੜਾ ਉੱਥੇ ਵੀ ਇੱਦਾਂ ਦੀਆਂ ਖਬਰਾਂ ਸਾਹਮਣੇ ਸੀਗੀਆਂ ਕਿ ਉਹਨਾਂ ਦੇ ਹੱਥਾਂ ਨੂੰ ਚੇਨਾਂ ਲਾ ਕੇ ਜਾਂ ਪੈਰਾਂ ਨੂੰ ਕੜੀਆਂ ਲਾ ਕੇ ਉਹਨਾਂ ਨੂੰ ਲਿਜਾਇਆ ਗਿਆ ਸੀ ਜਹਾਜ਼ ਦੇ ਵਿੱਚ, ਕੋਲੰਬੀਆ ਨੂੰ ਲਿਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਇਹ ਇਹ ਇੱਕ ਨਾ ਨੈਰੇਟਿਵ ਘੜਿਆ ਜਾ ਰਿਹਾ। ਇੱਥੇ ਦੋ ਨੈਰੇਟਿਵ ਨੇ ਅੱਜ ਦੀ ਜਿਹੜੀ ਇਹ ਸਾਰੀ ਕੱਲ੍ਹ ਦੀ ਘਟਨਾ ਨਾ, ਜਦੋਂ ਬਹੁਤ ਸਾਰੇ ਲੋਕ ਪਹੁੰਚੇ ਨੇ, ਆਪਾਂ ਇਹਦੇ ਤੇ ਗੱਲ ਕਰਦੇ ਹਾਂ ਨਿੱਠ ਕੇ ਕਿ ਅਸਲ ਦੇ ਵਿੱਚ ਕੀ ਆ ਸਾਰਾ, ਤੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਮਾਹੌਲ ਪੂਰੇ ਵੈਸਟਰਨ ਕੰਟਰੀਜ਼ ਦਾ ਕਿੱਧਰ ਨੂੰ ਜਾ ਰਿਹਾ, donald trump actually ਕਿਹੜੀ ਪਿੱਚ ਤੇ ਖੇਡ ਰਿਹਾ। ਇੱਕ ਨੈਰੇਟਿਵ ਬਿਰਤਾਂਤ ਸਿਰਜਣ ਦੀ ਉਹਦੇ ਵੱਲੋਂ, ਜਿਸ ਤਰੀਕੇ ਨਾਲ ਆਪਾਂ ਕੱਲ੍ਹ ਗੱਲ ਕੀਤੀ ਸੀ।
ਕਿ ਇਹ ਜਿਹੜਾ ਆਮ ਤੌਰ ਤੇ ਤੁਸੀਂ ਕਮਰਸ਼ੀਅਲ ਪਲੇਨਾਂ ਦੇ ਵਿੱਚ ਕਰ ਸਕਦੇ ਹੋ ਇਹ ਕੰਮ, ਕੋਈ ਐਡਾ ਕੰਮ ਨਹੀਂ, ਤੁਸੀਂ ਚਾਰਟਰਡ ਪਲੇਨ ਭੇਜ ਸਕਦੇ ਹੋ। ਪਿਛਲੇ ਸਾਲ ਅਮਰੀਕਾ ਨੇ ਭਾਰਤ ਦੇ ਇੱਕ ਹਜ਼ਾਰ ਜਿਹੜੇ ਆ ਲੋਕ ਆ, ਜਿਹੜੇ ਕਿ ਇਲੀਗਲੀ ਅਮਰੀਕਾ ਦੇ ਵਿੱਚ ਐਂਟਰ ਕੀਤੇ ਸੀ ਜਾਂ ਉੱਥੇ ਰਹਿ ਰਹੇ ਸੀ, ਉਹਨਾਂ ਨੂੰ ਭਾਰਤ ਨੂੰ ਭੇਜਿਆ, ਪਰ ਕਿਸੇ ਨੂੰ ਕੋਈ ਰੌਲਾ ਰੱਪਾ ਨਹੀਂ ਪਿਆ ਕਿਉਂਕਿ ਯੂ ਐਸ ਦਾ ਸੀ ਸੈਵਨਟੀਨ ਨਹੀਂ ਆਇਆ। ਆਰਮੀ ਦਾ ਏਅਰ ਫੋਰਸ ਜਹਾਜ਼ ਜਦੋਂ ਕਿਸੇ ਵੀ ਮੁਲਕ ਦੇ ਵਿੱਚ ਜਾਵੇਗਾ ਅਮਰੀਕਾ ਦਾ, ਉਹਨੇ ਤਾਂ ਖਬਰਾਂ ਬਣਾਉਣੀਆਂ ਹੀ ਆ। ਪਰ ਹੁਣ ਜਿਹੜਾ donald trump ਆ, ਉਹਨੇ ਇਹ ਨੈਰੇਟਿਵ ਬਣਾਉਣਾ ਕਿ ਦੇਖੋ ਮੈਂ ਬੰਦੇ ਬਣਾਉਣਾ ਇਹਨਾਂ ਨੂੰ ਜਿਹੜੇ ਸਾਡੇ ਮੁਲਕ ਦੀਆਂ ਸੀਮਾਵਾਂ ਲੰਘਦੇ ਨੇ, ਸਾਡੇ ਮੁਲਕ ਦੇ ਵਿੱਚ ਗੈਰ ਕਾਨੂੰਨਨ ਢੰਗ ਦੇ ਨਾਲ ਰਹਿੰਦੇ ਨੇ, ਇਹਨਾਂ ਨੂੰ ਮੈਂ ਬੰਦੇ ਬਣਾਉਣਾ ਤੇ ਮੈਂ ਤਾਂ ਜੰਗੀ ਪੱਧਰ ਤੇ ਕੰਮ ਕਰ ਰਿਹਾ ਤੇ ਮੈਂ ਜੰਗੀ ਜਹਾਜ਼ ਵੀ ਲਾ ਦਿੱਤੇ ਨੇ ਇਸ ਕੰਮ ਦੇ ਲਈ। ਅਸਲੀ ਨੈਰੇਟਿਵ ਇਹ ਆ। ਜਦ ਕਿ ਜੇਕਰ ਤੁਸੀਂ ਇੱਕ ਗਾਰਡੀਅਨ ਦੀ ਰਿਪੋਰਟ ਆ, ਹਾਲਾਂਕਿ ਉਹਨਾਂ ਨੇ ਉਹਦੇ ਵਿੱਚ ਰੋਇਟਰਸ ਦਾ ਹਵਾਲਾ ਦਿੱਤਾ ਕਿ ਰੋਇਟਰਸ ਦੇ ਮੁਤਾਬਕ ਜਿਹੜਾ ਇੱਕ ਮਾਈਗ੍ਰੈਂਟ ਆ, ਵੀ ਇੱਕ ਸ਼ਰਨਾਰਥੀ ਆ, ਇੱਕ ਵਿਅਕਤੀ ਆ ਜਿਹੜਾ ਜਹਾਜ਼ ਦੇ ਵਿੱਚ, ਜਿੱਦਾਂ ਅੱਜ ਜਿੰਨੇ ਇੱਕ ਸੌ ਚਾਰ ਦੱਸਿਆ ਜਾ ਰਿਹਾ ਕਿ ਇੱਕ ਸੌ ਚਾਰ ਜਿਹੜੇ ਭਾਰਤੀ ਆ ਜਹਾਜ਼ ਦੇ ਵਿੱਚ deport ਕਰਕੇ ਅਮਰੀਕਾ ਨੇ ਭਾਰਤ ਨੂੰ ਭੇਜੇ ਨੇ। ਸੋ ਇੱਕ ਵਿਅਕਤੀ ਦੇ ਪਿੱਛੇ ਪੰਜ ਗੁਣਾ ਜ਼ਿਆਦਾ ਕੋਸਟ ਆਉਂਦੀ ਆ ਇਹ ਜਿਹੜਾ ਇਸ ਜਹਾਜ਼ ਵਰਤਣ ਦੀ, ਅਮਰੀਕਨ ਏਅਰ ਫੋਰਸ ਦਾ ਜਿਹੜਾ ਜਹਾਜ਼ ਵਰਤਣ ਦੀ ਰੋਇਟਰਸ ਦੇ ਮੁਤਾਬਕ ਪੰਜ ਗੁਣਾ ਜ਼ਿਆਦਾ ਕੀਮਤ ਆਉਂਦੀ ਆ। ਤੇ ਪੰਜ ਗੁਣਾ ਜ਼ਿਆਦਾ ਕੀਮਤ ਇੱਕ ਸੌ ਚਾਰ ਯਾਤਰੀਆਂ ਦੇ ਪਿੱਛੇ donald trump ਐਵੇਂ ਨਹੀਂ ਦੇ ਰਿਹਾ, ਉਹ ਬੜਾ ਦਿਮਾਗੀ ਪਲੇ ਕਰ ਰਿਹਾ ਤੇ ਉਹ ਬਿਰਤਾਂਤ ਇਹ ਸਿਰਜ ਰਿਹਾ ਕਿ ਮੈਂ ਤਾਂ ਜੰਗੀ ਪੱਧਰ ਤੇ ਕੰਮ ਕਰਕੇ ਇਹਨਾਂ ਨੂੰ ਠੋਕ ਕੇ ਰੱਖਣਾ। ਇਧਰੋਂ ਸਾਡੇ ਵਾਲਿਆਂ ਨੇ ਵੀ ਇੱਕ ਕਹਿ ਲਓ ਕਿ ਇੱਕ ਤਰੀਕੇ ਨਾਲ ਬਿਰਤਾਂਤ ਸਿਰਜਿਆ ਜਾਂ ਕੀ ਹੋਇਆ ਕਿ ਇੱਕਦਮ out of the blue Amritsar airport ਕਿੱਦਾਂ ਆ ਗਿਆ, ਵੀ ਦਿੱਲੀ ਦਾ ਏਅਰਪੋਰਟ ਗੱਭੇ ਪੈਂਦਾ, ਰਾਜਧਾਨੀ ਆ ਸਾਡੇ ਮੁਲਕ ਦੀ, ਬਾਕੀ ਇੱਧਰ ਮਹਾਰਾਸ਼ਟਰ ਵੀ ਆ, ਗੁਜਰਾਤ ਵੀ ਆ, ਤੇ ਬੰਦੇ ਤਾਂ ਜ਼ਿਆਦਾ ਜੇਕਰ ਇਸ ਤਰੀਕੇ ਨਾਲ ਦੇਖੀਏ ਗੁਜਰਾਤ ਦੇ ਸੀ। ਹਾਲਾਂਕਿ ਚਲੋ punjab ਤੇ ਹਰਿਆਣਾ ਦੇ ਕਿਉਂਕਿ ਇਕੱਠੇ ਇਕੱਠੇ ਜੇਕਰ ਮਿਲਾ ਲਈਏ ਤਾਂ ਡੈਫੀਨਿਟਲੀ ਜ਼ਿਆਦਾ ਲੋਕ ਬਣਦੇ। ਇੱਕ ਸੌ ਚਾਰਾਂ ਦੇ ਵਿੱਚੋਂ ਤਾਂ ਤਰੇਹਠ ਤਾਂ punjab ਤੇ ਹਰਿਆਣਾ ਟੁਗੇਦਰ ਦੇ ਹੋ ਗਏ, ਦੋ ਚੰਡੀਗੜ੍ਹ ਦੇ ਵੀ ਆ। ਪਰ ਇੱਦਾਂ ਤਾਂ ਫਿਰ ਦਿੱਲੀ ਵੀ ਨਜ਼ਦੀਕ ਪੈਂਦਾ ਸੀ ਕਿਉਂਕਿ ਦਿੱਲੀ ਹਰਿਆਣੇ ਦੇ ਵੀ ਨਜ਼ਦੀਕ ਆ। ਪਰ ਇਹ ਵੀ ਇੱਕ ਬਿਰਤਾਂਤ ਆ ਕਿ ਪੰਜਾਬੀ ਬਹੁਤ ਵੱਡੀ ਗਿਣਤੀ ਦੇ ਵਿੱਚ ਬਾਹਰ ਜਾਂਦੇ ਨੇ ਤੇ ਇਹ ਕੋਈ ਝੂਠਾ ਬਿਰਤਾਂਤ ਨਹੀਂ, ਇਹ ਵੀ ਕੋਈ ਝੂਠਾ ਬਿਰਤਾਂਤ ਨਹੀਂ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜਾ ਇਸ ਤਰੀਕੇ ਨਾਲ ਬਾਰਡਰ ਪਾਰ ਕਰਕੇ ਜਾਂਦੇ ਨੇ। ਤੇ ਉਹਦੇ ਉਹਦੇ ਉੱਤੇ ਕਹਿ ਲਓ ਕਿ ਉਹਨੂੰ ਹੋਰ ਪੱਕਿਆ ਕਰ ਦਿੱਤਾ ਵੀ ਵਾਕਈ ਭਾਰਤ ਦੇ ਵਿੱਚ ਲੱਗੇ ਤਾਂ ਵੀ ਇਹ ਪੰਜਾਬੀ ਤਾਂ ਜਾਂਦੇ ਜੁੰਦੇ ਰਹਿੰਦੇ ਆ, ਇਹਨਾਂ ਦਾ ਕੰਮ ਹੀ ਇਹ ਹੈ, ਤਾਂ ਗਾਣਿਆਂ ਦੇ ਵਿੱਚ ਵੀ ਕਹਿੰਦੇ ਸੀ ਮੈਕਸੀਕੋ ਵਾਲੀ ਕੰਧ ਟੱਪ ਜਾਂਦੇ ਆ, ਤੇ ਵੀ ਠੀਕ ਹੈ ਜੀ ਉੱਥੇ amritsar airport ਤੇ ਆਇਆ ਹੋਣਾ, ਪੰਜਾਬੀਆਂ ਨੂੰ ਲਾਹ ਕੇ ਚਲੇ ਗਿਆ। ਪਰ ਅਸਲ ਦੇ ਵਿੱਚ ਕੀ ਆ ਕਿ ਇੱਕ ਸੌ ਚਾਰ ਜਿਹੜੀ ਇਹ ਇਹਦੇ ਵਿੱਚ ਲੋਕ ਸੀਗੇ ਇਸ ਜਹਾਜ਼ ਦੇ ਵਿੱਚ, ਅਮਰੀਕਾ ਦਾ ਸੀ ਸੈਵਨਟੀਨ ਜਿਹੜਾ ਜਹਾਜ਼ ਆ, ਇਹਦੇ ਵਿੱਚ ਤੇਤੀ ਲੋਕ ਗੁਜਰਾਤ ਦੇ ਸੀ, ਤੀਹ punjab ਦੇ ਸੀ, ਤੇਤੀ ਹਰਿਆਣੇ ਦੇ ਸੀ, ਮਹਾਰਾਸ਼ਟਰ ਦੇ ਤਿੰਨ ਸੀ, ਯੂਪੀ ਦੇ ਵੀ ਤਿੰਨ ਸੀ। ਇਸੇ ਤਰੀਕੇ ਨਾਲ ਦੋ ਯੂਨੀਅਨ ਟੈਰੀਟਰੀ ਜਿਹੜੀ ਆਪਣੀ ਚੰਡੀਗੜ੍ਹ ਆ ਰਾਜਧਾਨੀ punjab ਦੀ, ਉਹਦੇ ਦੋ ਸੀਗੇ। ਸੋ ਜ਼ਿਆਦਾ ਕਹਿ ਲਓ ਕਿ ਗੁਜਰਾਤ ਦੇ ਸੀਗੇ, ਜੇਕਰ ਸਟੇਟ ਵਾਈਜ਼ ਆਪਾਂ ਦੇਖੀਏ ਸਭ ਤੋਂ ਜ਼ਿਆਦਾ ਗੁਜਰਾਤ ਦੇ ਸੀ।
ਫਿਰ ਹਰਿਆਣੇ ਦੇ ਤੇ ਗੁਜਰਾਤ ਦੇ ਬਰਾਬਰ ਸੀ, ਫਿਰ ਪੰਜਾਬ ਦੇ ਸੀ। ਤੇ ਇਹਦੇ ਨਾਲ ਨਾਲ ਜੇਕਰ ਆਪਾਂ ਪੰਜਾਬ ਦੀ ਵੈਸੇ ਗੱਲ ਕਰੀਏ ਤਾਂ ਜੀ ਪੰਜਾਬ ਦੇ ਵਿੱਚੋਂ ਛੇ ਕਪੂਰਥਲਾ ਦੇ ਵਿੱਚੋਂ ਸੀਗੇ, ਪੰਜ ਅੰਮ੍ਰਿਤਸਰ ਦੇ ਵਿੱਚੋਂ ਸੀ, ਚਾਰ ਪਟਿਆਲਾ ਜ਼ਿਲ੍ਹਾ ਦੇ ਸੀ, ਜਲੰਧਰ ਦੇ ਚਾਰ ਸੀ, ਲੁਧਿਆਣੇ, ਹੁਸ਼ਿਆਰਪੁਰ, ਨਵਾਂ ਸ਼ਹਿਰ ਦੇ ਦੋ ਦੋ ਸੀ, ਗੁਰਦਾਸਪੁਰ, ਤਰਨਤਾਰਨ, ਸੰਗਰੂਰ, ਮੋਹਾਲੀ ਤੇ ਫਤਿਹਗੜ੍ਹ ਸਾਹਿਬ ਦੇ ਇੱਕ ਇੱਕ ਜਿਹੜਾ ਇਸ ਤੀਹਾਂ ਜਾਣਿਆਂ ਦੇ ਵਿੱਚ ਸ਼ਾਮਲ ਸੀਗੇ। ਤੇ ਇਹਦੇ ਵਿੱਚ ਉਨਾਸੀ ਮਰਦ ਸੀਗੇ ਤੇ ਪੱਚੀ ਔਰਤਾਂ ਸੀਗੀਆਂ। ਜੇਕਰ ਉਹ ਦੂਸਰੇ ਤਰੀਕੇ ਨਾਲ ਆਪਾਂ ਦੇਖੀਏ, ਬਾਨਵੇਂ ਜਿਹੜੇ ਆ ਬਾਲਗ ਲੋਕ ਸੀਗੇ ਇਹਦੇ ਵਿੱਚ ਤੇ ਬਾਰਾਂ ਮਾਈਨਰ ਵੀ ਸੀਗੇ, ਬੱਚੇ ਵੀ ਸੀ ਇਹਦੇ ਵਿੱਚ ਬਾਰਾਂ, ਅਠਾਰਾਂ ਤੋਂ ਘੱਟ ਵਾਲੇ ਰੱਖ ਲਓ, ਚਲੋ ਬੱਚੇ ਤਾਂ ਨਹੀਂ ਪਰ ਬਾਰਾਂ ਮਾਈਨਰ ਸੀਗੇ ਇਹਦੇ ਵਿੱਚ। ਸੋ ਇਹ ਆਲ ਟੂਗੇਦਰ ਜਿਹੜੇ ਵਾਪਸ ਜਿਨ੍ਹਾਂ ਦੀ ਉੱਥੋਂ ਹੋਈ ਆ ਵਾਪਸੀ ਕਹਿ ਲਓ ਕਿ ਹੋਈ ਆ। ਸੋ ਇਹਦੇ ਵਿੱਚ ਹੁਣ ਜਿਵੇਂ ਮੈਂ ਕਿਹਾ ਕਿ ਬਹੁਤ ਸਾਰੇ ਸਵਾਲ ਨੇ ਭਾਰਤ ਦੇ ਲਈ, ਤਾਂ ਇੰਡੀਆ ਦੀ ਜਿਹੜੀ ਸਰਕਾਰ ਆ ਉਹ ਕਿਸ ਤਰੀਕੇ ਨਾਲ ਕੰਮ ਕਰਦੀ ਸਾਨੂੰ ਪਤਾ ਹੀ ਆ ਨੈਰੇਟਿਵਸ ਦੇ ਉੱਤੇ। ਇੱਕ ਤਾਂ ਇਹ ਵੀ ਗੱਲ ਹੋ ਗਈ ਵੀ ਚਲੋ ਠੀਕ ਆ, ਬਾਕੀ ਇੰਡੀਆ ਦੇ ਵਿੱਚ ਉੱਥੇ ਦਿੱਲੀ ਦਾ ਰੌਲਾ ਰੱਪਾ ਚੱਲਦਾ ਰਿਹਾ, ਦਿੱਲੀ ਦੇ ਵਿੱਚ ਚੋਣਾਂ ਸੀਗੀਆਂ, ਉੱਥੇ VOTING percent ਵੈਸੇ ਦਿੱਲੀ ਦੇ ਵਿੱਚ ਕਾਫੀ ਘੱਟ ਰਿਹਾ। Let's see ਕਿ ਉਹ ਕਿੱਧਰ ਨੂੰ ਸਥਿਤੀਆਂ ਜਾਂਦੀਆਂ ਨੇ। ਆਮ ਤੌਰ ਤੇ ਕਿਹਾ ਜਾਂਦਾ ਕਿ ਜਦੋਂ VOTING percent ਘੱਟ ਹੋਵੇ ਕਿਤੇ ਵੀ ਤੇ ਸੱਤਾਧਾਰੀ ਜਿਹੜੀ ਧਿਰ, ਮੌਜੂਦਾ ਸੱਤਾਧਾਰੀ ਧਿਰ ਨੂੰ ਫਾਇਦਾ ਹੁੰਦਾ ਹੁੰਦਾ। ਤੇ ਇਸ ਵਾਰ ਦਿੱਲੀ ਦੇ ਜਿਹੜੇ ਇਲੈਕਸ਼ਨ ਆ ਇਹਦੇ ਵਿੱਚ ਲੱਗਦਾ ਵੀ ਇੱਦਾਂ ਹੀ ਸੀ ਕਿ ਕਿਤੇ ਨਾ ਕਿਤੇ ਕੇਜਰੀਵਾਲ ਸਾਹਿਬ ਦੀ ਦੁਬਾਰਾ ਵਾਪਸੀ ਹੋ ਜਾਣੀ ਆ, ਪਰ ਉਸ ਵੱਡੇ ਲੈਵਲ ਤੇ ਨਹੀਂ ਹੋਣੀ। ਉਹ ਚਲੋ ਆਪਾਂ ਨੂੰ ਅੱਠ ਫੈਬਰੂਅਰੀ ਨੂੰ ਪਤਾ ਲੱਗਣਾ। ਐਂਡ ਬਾਕੀ ਜ਼ਿਆਦਾ ਮੀਡੀਆ ਤੇ ਚੱਲਦਾ ਰਿਹਾ ਕਿ ਜਿਹੜਾ ਪ੍ਰਧਾਨ ਮੰਤਰੀ ਮੋਦੀ ਜਿਹੜਾ ਕੁੰਭ ਇਸ਼ਨਾਨ ਕਰਨ ਗਏ ਹੋਏ ਸੀ, ਉਹਦੀਆਂ ਖਬਰਾਂ ਚੱਲਦੀਆਂ ਰਹੀਆਂ, ਬਾਕੀ ਇੰਡੀਅਨ ਮੀਡੀਆ ਦੇ ਉੱਤੇ ਇਹਦੀ ਕੋਈ ਜ਼ਿਆਦਾ ਗੱਲ ਨਹੀਂ ਹੋਈ। ਤੇ ਜਿਹੜੇ ਇਹਨਾਂ ਦੇ ਇਹਨਾਂ ਨੂੰ ਪ੍ਰਸ਼ੰਸਾ ਕਰਨ ਵਾਲੇ ਆ ਮੋਦੀ ਰਜੀਮ ਦੀ, ਉਹਨਾਂ ਨੇ ਵੀ ਕੋਈ ਉਸ ਤਰੀਕੇ ਨਾਲ ਕੋਈ ਨੈਰੇਟਿਵ ਨਹੀਂ ਬਣਨ ਦਿੱਤਾ ਵੀ ਕੋਈ ਕੀ ਕੀ ਕੋਈ ਇੰਡੀਆ ਦੀ ਬੇਇੱਜ਼ਤੀ ਹੋਈ ਆ, ਕਿਉਂਕਿ ਜੇਕਰ ਕੋਲੰਬੀਆ ਦਾ ਰਾਸ਼ਟਰਪਤੀ ਦਬਕਾ ਮਾਰ ਸਕਦਾ ਵੀ ਭਾਈ ਨਹੀਂ ਮੈਂ ਇੱਦਾਂ ਨਹੀਂ ਤੂੰ ਮੇਰੇ ਦੇਸ਼ ਦੇ ਨਾਗਰਿਕਾਂ ਨੂੰ ਕਰ ਸਕਦਾ, ਉਹਨਾਂ ਨੂੰ ਜਿਹੜਾ ਬੇੜੀਆਂ ਦੇ ਵਿੱਚ ਬੰਨ੍ਹ ਕੇ ਤੂੰ ਉਹਨਾਂ ਨੂੰ ਭੇਜੇ ਏਅਰ ਫੋਰਸ ਦੇ ਜਹਾਜ਼ ਦੇ ਵਿੱਚ, ਤੇ ਭਾਰਤ ਦਾ ਪ੍ਰਧਾਨ ਮੰਤਰੀ ਕਿਉਂ ਨਹੀਂ ਇਸ ਗੱਲ ਤੇ ਬੋਲ ਸਕਿਆ? ਐਜ਼ ਅ ਵੇ ਜੇਕਰ ਆਪਾਂ ਅਮਰੀਕਾ ਦੇ ਹਿਸਾਬ ਦੇ ਨਾਲ ਦੇਖੀਏ ਤਾਂ ਉਹ ਕਹਿਣਗੇ ਵੀ ਤੁਹਾਨੂੰ ਪ੍ਰੋਬਲਮ ਕੀ ਆ ਭਾਈ, ਸਾਡੇ ਦੇਸ਼ ਦੇ ਵਿੱਚ ਅਸੀਂ ਤੁਹਾਨੂੰ ਅਲਾਓ ਹੀ ਨਹੀਂ ਕੀਤਾ ਆਉਣ ਲਈ, ਤੁਸੀਂ ਧੱਕੇ ਨਾਲ ਆਏ ਹੋ ਤਾਂ ਅਸੀਂ ਤੁਹਾਨੂੰ ਵਾਪਸ ਕਰ ਦਿੱਤਾ ਜਹਾਜ਼ ਦੇ ਵਿੱਚ ਬਿਠਾ ਕੇ। ਐਂਡ ਇਹਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਕਿ ਉਹਨਾਂ ਨੇ ਖਾਣਾ ਖੂਣਾ ਵੀ ਚੰਗੀ ਤਰ੍ਹਾਂ ਨਹੀਂ ਸੀ ਖਾਧਾ ਹੋਇਆ। ਅੱਛਾ, ਬਹੁਤ ਸਾਰੀਆਂ ਵੱਖਰੀਆਂ ਰਿਪੋਰਟਾਂ ਨੇ। ਕੁਲਦੀਪ ਸਿੰਘ ਧਾਲੀਵਾਲ ਜਿਹੜੇ ਪੰਜਾਬ ਦੇ ਮਿਨਿਸਟਰ ਨੇ, ਉਹਨਾਂ ਨੇ ਕਿਹਾ ਮੈਂ ਨਹੀਂ ਕੋਈ ਵੀ ਦੇਖਿਆ ਜਿਹਦੇ ਹੱਥ ਕੜੀਆਂ ਜਾਂ ਬੇੜੀਆਂ ਲੱਗੀਆਂ ਹੋਣ, ਜਦ ਕਿ ਇੱਕ ਸ਼ਖਸ ਨੇ ਇਹ ਗੱਲ ਕਹੀ ਆ ਕਿ ਹੱਥ ਕੜੀਆਂ ਸਾਡੇ ਇੱਥੇ ਅੰਮ੍ਰਿਤਸਰ ਆ ਕੇ ਉਤਾਰੀਆਂ ਗਈਆਂ, ਕਿ ਅਸੀਂ ਅੰਮ੍ਰਿਤਸਰ ਤੱਕ ਸਾਡੇ ਹੱਥ ਕੜੀਆਂ ਲੱਗੀਆਂ ਹੋਈਆਂ ਸੀਗੀਆਂ। ਇੱਕ ਜਿਹੜਾ ਸ਼ਖਸ ਇਸ ਜਹਾਜ਼ ਦੇ ਵਿੱਚ ਮੌਜੂਦ ਸੀਗਾ ਉਹਦਾ ਉਹ ਉਹਨੇ ਇਹ ਬਿਆਨ ਦਿੱਤਾ ਮੀਡੀਆ ਦੇ ਉੱਤੇ। ਸੋ ਜਿਵੇਂ ਮੈਂ ਕਿਹਾ ਕਿ ਇਹ ਇਹ ਬਿਰਤਾਂਤ ਇੱਥੇ ਇੰਡੀਆ ਦੇ ਵਿੱਚ ਇਹ ਸਿਰਜਿਆ ਜਾ ਰਿਹਾ ਕਿ ਜਹਾਜ਼ ਦੇ ਵਿੱਚ ਉਹਨਾਂ ਦੇ ਹੱਥ ਕੜੀਆਂ ਨਹੀਂ ਸੀ ਲੱਗੀਆਂ ਹੋਈਆਂ। ਹਾਲਾਂਕਿ ਇਹ ਜ਼ਰੂਰ ਗੱਲ ਆਈ ਹੈ ਕਿ ਉਹਨਾਂ ਨੂੰ ਚੰਗੀ ਤਰੀਕੇ ਨਾਲ ਖਿਲਾਇਆ ਪਿਲਾਇਆ ਨਹੀਂ ਗਿਆ, ਵੀ ਉਹ ਚਲੋ ਬਾਅਦ ਵਿੱਚ ਇਹਨਾਂ ਨੇ ਪੰਜਾਬ ਸਰਕਾਰ ਨੇ ਅਰੇਂਜਮੈਂਟ ਕੀਤਾ ਹੋਇਆ ਸੀ, ਪਰ ਪੰਜਾਬ ਸਰਕਾਰ ਦਾ ਕੋਈ ਖਾਸ ਨੁਮਾਇੰਦਾ ਉੱਥੇ ਸਾਨੂੰ ਨਜ਼ਰ ਨਹੀਂ ਆਇਆ। ਕੇਂਦਰ ਸਰਕਾਰ ਦੇ ਵੀ ਕੋਈ ਮੰਤਰੀ ਸੰਤਰੀ ਤਾਂ ਕੋਈ ਨਹੀਂ ਸੀ, ਵੈਸੇ ਕੋਈ ਜਿਹੜੇ ਅਫੀਸ਼ੀਅਲਸ ਸੀਗੇ ਉਹ ਉੱਥੇ ਜ਼ਰੂਰ ਸੀਗੇ। ਇਹਨਾਂ ਨੇ ਧਾਲੀਵਾਲ ਸਾਹਿਬ ਨੇ ਬਿਆਨ ਜ਼ਰੂਰ ਦਿੱਤਾ ਬਾਅਦ ਵਿੱਚ।
ਸੋ ਇਹ ਜਿਹੜਾ ਜਿਵੇਂ ਮੈਂ ਕਿਹਾ ਕਿ ਇਹਦੇ ਤੇ ਕਾਫੀ ਜ਼ਿਆਦਾ ਗੱਲ ਹੋ ਰਹੀ ਆ ਕਿ ਕਿਉਂ ਨਹੀਂ ਪ੍ਰਧਾਨ ਮੰਤਰੀ ਮੋਦੀ ਨੇ ਮਸਲਾ ਉਠਾਇਆ। ਜੇਕਰ ਜਿਹੜਾ ਕੋਲੰਬੀਅਨ ਰਾਸ਼ਟਰਪਤੀ ਇਹ ਕਹਿ ਸਕਦਾ ਕਿ ਠੀਕ ਹੈ ਟਰੰਪ ਸਾਹਿਬ, ਜੇਕਰ ਤੁਸੀਂ ਇਸੇ ਤਰੀਕੇ ਨਾਲ ਕਰਨੀ ਹੈ ਸਾਡੇ ਲੋਕਾਂ ਨੂੰ ਵਾਪਸ ਭੇਜਣਾ ਤਾਂ ਸੌ ਬਿਸਮਿੱਲਾ, ਪਰ ਅਸੀਂ ਆਪਣਾ ਜਹਾਜ਼ ਭੇਜਦੇ ਹਾਂ, ਤੁਸੀਂ ਉਹਨਾਂ ਨੂੰ ਇਸ ਤਰੀਕੇ ਨਾਲ ਹੱਥਕੜੀਆਂ ਬੇੜੀਆਂ ਦੇ ਵਿੱਚ ਤੁਸੀਂ ਉਹਨਾਂ ਨੂੰ ਇਸ ਬੇਇੱਜ਼ਤ ਕਰਕੇ ਨਹੀਂ ਭੇਜ ਸਕਦੇ, ਉਹ ਕੋਈ ਦਹਿਸ਼ਤਗਰਦ ਨਹੀਂ ਹੈਗੇ। ਐਂਡ ਆਫ ਦਾ ਡੇ ਵੱਧ ਤੋਂ ਵੱਧ ਇਹ, ਕਿਉਂਕਿ ਇਹ ਨੋਰਮਸ, ਇਹ ਕਾਨੂੰਨ ਜਿਹੜੇ ਆ ਵੈਸਟਰਨ ਕੰਟਰੀਜ਼ ਨੇ ਹੀ ਬਣਾਏ ਆ, ਇਹ ਇਹ ਮੋਸਟਲੀ ਰੂਲ ਤਾਂ ਤੁਸੀਂ ਜਿੰਨੇ ਵੀ ਪੱਛਮੀ ਮੁਲਕ ਆ ਦੁਨੀਆ ਨੂੰ ਇਹੀ ਕਰਦੇ ਆ ਨਾ, ਇਹਨਾਂ ਨੇ ਇਹ ਰੂਲ ਬਣਾਏ ਆ ਕਿ ਹਿਊਮਨ ਰਾਈਟਸ ਵਗੈਰਾ, ਹੁਣ ਤਾਂ ਹਿਊਮਨ ਰਾਈਟ ਕੌਂਸਲ ਦੇ ਵਿੱਚੋਂ ਵੀ ਨਿਕਲਣ ਦਾ ਐਲਾਨ ਕਰ ਦਿੱਤਾ donald trump ਨੇ। ਇਹ ਜ਼ਰੂਰ ਸੀਗਾ ਕਿ ਪ੍ਰਧਾਨ ਮੰਤਰੀ ਮੋਦੀ ਇਸ ਗੱਲ ਤੇ ਸਵਾਲ ਜ਼ਰੂਰ ਖੜਾ ਕਰ ਸਕਦੇ ਸੀਗੇ, ਜੇ ਕੋਈ ਆਪਣੇ ਮਿੱਤਰ ਕਹਿੰਦੇ ਨੇ ਉਹ ਟਰੰਪ ਨੂੰ, ਕਿ ਭਾਈ ਤੁਸੀਂ ਇੰਨੀ ਵੀ ਬੇਇੱਜ਼ਤੀ ਨਾ ਕਰੋ ਸਾਡੇ ਬੰਦਿਆਂ ਦੀ ਕਿ ਤੁਸੀਂ ਜਿਹੜਾ ਉਹਨਾਂ ਨੂੰ ਆਰਮੀ ਦੇ ਜਹਾਜ਼ਾਂ ਦੇ ਵਿੱਚ ਲੈ ਕੇ ਆਉਂਦੇ ਹੋ। ਹਾਲਾਂਕਿ ਕਿਉਂਕਿ ਮੈਂ ਕਿਹਾ ਇਹਦੇ ਵਿੱਚ ਜਿਹੜਾ ਆਪਣੇ ਇੱਕ ਸ਼ਖਸ ਦਾ ਬਿਆਨ ਮੈਂ ਜ਼ਰੂਰ ਸੁਣਿਆ ਕਿ ਜਹਾਜ਼ ਦੇ ਅੰਦਰ ਵੀ ਹੱਥਕੜੀਆਂ ਬੇੜੀਆਂ ਦੇ ਵਿੱਚ ਸੀਗਾ। ਬਾਕੀ ਮੁਲਕਾਂ ਦੇ ਵਿੱਚ ਤਾਂ ਇਦਾਂ ਦੀਆਂ ਅਸੀਂ ਵੀਡੀਓਜ਼ ਵੀ ਦੇਖੀਆਂ, ਪਰ ਇੰਡੀਆ ਨੂੰ ਲੈ ਕੇ ਹਜੇ ਜਿਹੜਾ ਬੜਾ ਰੌਲਾ ਰੱਪਾ ਚੱਲ ਰਿਹਾ, ਪਰ ਲੱਗਦਾ ਇਦਾਂ ਹੀ ਆ ਕਿ ਉਹਨਾਂ ਨੂੰ ਇਸੇ ਤਰੀਕੇ ਨਾਲ ਰੱਖਿਆ ਗਿਆ ਉੱਥੇ ਜਹਾਜ਼ ਦੇ ਵਿੱਚ ਤੇ ਇੱਕ ਸਬਕ ਸਿਖਾਉਣ ਦੀ ਗੱਲ ਆ। ਉਹ ਤਾਂ ਸਾਰਾ ਕੁਝ ਜਿਹੜਾ ਨੈਰੇਟਿਵ ਮੈਂ ਪਹਿਲਾਂ ਤੁਹਾਡੇ ਨਾਲ ਸਾਂਝਾ ਕੀਤਾ ਕਿ ਕਿਉਂ ਏਅਰ ਫੋਰਸ ਦਾ ਜਹਾਜ਼ ਇੰਨੇ ਵੱਧ ਖਰਚਾ ਕਰਕੇ ਵੀ ਉਹਨਾਂ ਨੇ ਏਅਰ ਫੋਰਸ ਦਾ ਜਹਾਜ਼ ਹੀ ਵਰਤਿਆ। ਅੱਛਾ, ਇਹ ਕੋਈ ਵੈਸੇ ਇਹ ਵੀ ਗੱਲ ਹੈ ਜੀ, ਇਹ ਕੋਈ ਇੱਕੋ ਇੱਕ ਜਹਾਜ਼ ਨਹੀਂ ਜਿਹੜਾ ਆਉਣਾ, ਇਹ ਆਲ ਟੂਗੇਦਰ ਜੇਕਰ ਆਪਾਂ ਦੇਖੀਏ ਨਾ, ਅੱਜ ਮੈਂ ਇੱਥੇ ਇੱਕ ਗਾਰਡੀਅਨ ਦੀ ਰਿਪੋਰਟ ਦੇਖੀ ਆ, ਉਹਦੇ ਵਿੱਚ ਪੀਯੂ ਰਿਸਰਚ ਸੈਂਟਰ ਦੀ ਜਿਹੜੀ ਆ ਉਹਨਾਂ ਨੇ ਇੱਕ ਰਿਸਰਚ ਸਾਹਮਣੇ ਲੈ ਕੇ ਆਂਦੀ ਆ, ਲਗਭਗ ਸੱਤ ਲੱਖ ਤੇ ਪੱਚੀ ਹਜ਼ਾਰ ਜਿਹੜੇ ਇਦਾਂ ਦੇ ਲੋਕ ਨੇ ਜਿਹੜੇ ਕਿ ਭਾਰਤੀ ਬੈਕਗ੍ਰਾਉਂਡ ਵਾਲੇ ਨੇ ਤੇ ਅਨਡਾਕੂਮੈਂਟਡ ਨੇ, ਵੀ ਉਹਨਾਂ ਦੇ ਕੋਲ ਕਾਗਜ਼ ਪੱਤਰ ਹੈ ਨਹੀਂਗੇ। ਸੱਤ ਲੱਖ ਪੱਚੀ ਹਜ਼ਾਰ ਭਾਰਤੀ ਨੇ ਜਿਹੜੇ ਅਮਰੀਕਾ ਦੇ ਵਿੱਚ ਰਹਿੰਦੇ ਨੇ ਪਿਊ ਰਿਸਰਚ ਸੈਂਟਰ ਦੇ ਮੁਤਾਬਕ। ਤੇ ਇੰਡੀਅਨ ਮੀਡੀਆ ਜਿਹੜਾ ਰਿਪੋਰਟ ਕਰ ਰਿਹਾ ਕਿ ਲਗਭਗ ਅਠਾਰਾਂ ਹਜ਼ਾਰ ਜਿਹੜੇ ਭਾਰਤੀ ਲੋਕ ਨੇ ਜਿਨ੍ਹਾਂ ਨੂੰ ਕਿ ਆਲਰੇਡੀ ਉਹਨਾਂ ਨੇ ਉਹਨਾਂ ਦੀ ਸ਼ਨਾਖਤ ਕਰ ਲਈ ਆ, ਉਹਨਾਂ ਦੀ ਤਿਆਰੀ ਆ ਕਿ ਅਠਾਰਾਂ ਹਜ਼ਾਰ ਜਿਹੜੇ ਭਾਰਤੀ ਆ ਇਹਨਾਂ ਨੂੰ ਅਸੀਂ ਵਾਪਸ deport ਕਰਨਾ। ਤੇ ਇਹ ਤਕਰੀਬਨ ਤੈਅ ਵਾਂਗ ਹੀ ਮੰਨੋ ਗੱਲ ਕਿ ਇਦਾਂ ਹੋਣੀ ਵੀ ਹੈ, ਕਿਉਂਕਿ ਜਿਹੜੇ ਵਾਅਦੇ donald trump ਕਰਕੇ ਆਇਆ ਆਪਣੇ ਲੋਕਾਂ ਦੇ ਨਾਲ, ਉਹ ਉਹਨਾਂ ਨੂੰ ਕਿਸ ਲੈਵਲ ਤੇ ਪੂਰੇ ਕਰਨ ਪੂਰੇ ਉਹ ਕਰ ਰਿਹਾ ਜਾਂ ਆਪਣੇ ਲੋਕਾਂ ਨੂੰ ਦਿਖਾ ਰਿਹਾ ਕਿ ਮੈਂ ਇਹਨਾਂ ਨੂੰ ਬਹੁਤ ਜੰਗੀ ਪੱਧਰ ਤੇ ਜਾ ਕੇ ਕੰਮ ਕਰ ਰਿਹਾ, ਉਹ ਅਸੀਂ ਸਾਰਾ ਕੁਝ ਦੇਖ ਲਿਆ। ਤੇ ਉਸੇ ਲੈਵਲ ਤੇ ਜਾ ਕੇ ਜੇਕਰ ਇੰਡੀਅਨ ਮੀਡੀਆ ਦੇ ਵਿੱਚ ਇਹ ਰਿਪੋਰਟ ਹੋ ਰਿਹਾ ਕਿ ਅਠਾਰਾਂ ਹਜ਼ਾਰ ਆਲਰੇਡੀ ਸ਼ਨਾਖਤ ਕੀਤੀ ਜਾ ਚੁੱਕੀ ਆ, ਸੋ ਤੁਸੀਂ ਇਹਦੇ ਤੋਂ ਹਿਸਾਬ ਕਿਤਾਬ ਜਿਹੜਾ ਲਾ ਸਕਦੇ ਹੋ। ਬਾਕੀ ਜੀ ਇਹ ਦੇਖੋ, ਆਪਾਂ ਬਹੁਤ ਵਾਰ ਗੱਲ ਕਰਦੇ ਹਾਂ ਕਿ ਵੀ ਵੈਸਟਰਨ ਕੰਟਰੀਜ਼ ਦੇ ਵਿੱਚ ਜਿੱਦਾਂ ਦੇ ਹਾਲਾਤ ਦਿਨ ਬ ਦਿਨ ਬਣਦੇ ਜਾ ਰਹੇ ਨੇ, ਕਈ ਇੱਕ ਦੋ ਵੀਡੀਓਜ਼ ਦੇ ਵਿੱਚ ਸੱਜਣਾ ਨੇ ਕਿਹਾ ਕਿ ਐਵੇਂ ਨਾ ਡਰਾਈ ਜਾਓ ਯਾਰ, ਐਡੀ ਕੋਈ ਗੱਲ ਨਹੀਂ ਹੈਗੀ। ਪਰ ਕਿਸੇ ਵੀ ਜਿਹੜਾ ਜਦੋਂ ਕੋਈ ਮਾਹੌਲ ਹੁੰਦਾ ਨਾ, ਉਹਦਾ ਇੱਕ ਉਹਦੀ ਕੋਈ ਵਜ੍ਹਾ ਹੁੰਦੀ ਆ ਪਿੱਛੇ। ਜਿੱਦਾਂ ਹੁਣ ਜਦੋਂ ਬਹੁਤ ਸਾਰੇ ਲੋਕ ਸਾਡੇ ਬਾਹਰਲੇ ਮੁਲਕਾਂ ਦੇ ਵਿੱਚ ਆ ਕੇ ਬਸਣੇ ਸ਼ੁਰੂ ਹੋਏ ਆ, ਹਾਲਾਂਕਿ ਗਿਣਤੀ ਤਾਂ ਬਹੁਤ ਪੁਰਾਣੇ ਲੰਬੇ ਸਮੇਂ ਤੋਂ ਜਾਂਦੀ ਜਿਹੜੀ ਮਾਈਗ੍ਰੇਸ਼ਨ ਦੀ ਜਿਹੜੀ ਹਿਸਟਰੀ ਆ, ਪਰ ਜ਼ਿਆਦਾਤਰ ਅਸੀਂ ਦੇਖਿਆ ਸੈਕੰਡ ਵਰਲਡ ਵਾਰ ਤੋਂ ਬਾਅਦ ਸਾਡੇ ਲੋਕ ਆ ਕੇ ਇਹਨਾਂ ਵੈਸਟਰਨ ਕੰਟਰੀਜ਼ ਦੇ ਵਿੱਚ, canada, ਅਮਰੀਕਾ, ਇੱਥੇ ਯੂਕੇ ਆ ਕੇ ਬਸਣੇ ਸ਼ੁਰੂ ਹੋਏ ਆ।
ਖਿਲਰੇ ਪਏ ਸੀ। ਯੂਰਪੀਅਨ ਕੰਟਰੀਆਂ ਤਾਂ ਵੈਸੇ ਹੀ ਖਿਲਰੀਆਂ ਪਈਆਂ ਸੀ ਸਾਰੀਆਂ, ਬੁਰੇ ਹਾਲ ਸੀ ਇਹਨਾਂ ਦੇ ਜਿਹੜਾ ਜੰਗਾਂ ਯੁੱਧਾਂ ਤੋਂ ਬਾਅਦ। ਸੋ ਇਸ ਕਰਕੇ ਇਹਨਾਂ ਨੂੰ ਜ਼ਰੂਰਤ ਸੀਗੀ ਸਾਰਿਆਂ ਦੀ। Welcome ਵੀ ਹੋਇਆ ਹੌਲੀ ਹੌਲੀ। ਇੱਥੇ ਆ ਕੇ ਸਾਡੇ ਲੋਕਾਂ ਨੇ ਹੱਕਾਂ ਹਕੂਕਾਂ ਦੀ ਲੜਾਈ ਵੀ ਲੜੀ। ਚਲੋ ਇੱਕ ਸੀਗਾ ਕਿ ਉਹ ਸਾਰੇ ਰਾਈਟ ਵਾਲੀ ਪੋਲਿਟਿਕਸ ਤੋਂ ਬਾਅਦ ਨਵਾਂ ਲਿਬਰਲਿਜ਼ਮ ਆ ਰਿਹਾ ਸੀਗਾ ਕਿ ਬਈ ਸਾਰਿਆਂ ਨੂੰ ਬਰਾਬਰ ਦੇ ਹੱਕ ਹਕੂਕ ਹੋਣੇ ਚਾਹੀਦੇ ਆ, ਯੂਨਾਈਟਿਡ ਨੇਸ਼ਨਸ, ਬਹੁਤ ਸਾਰੀਆਂ ਹਿਊਮਨ ਰਾਈਟਸ, ਇੱਦਾਂ ਦੀਆਂ ਗੱਲਾਂ ਆਈਆਂ ਸਾਹਮਣੇ। ਉਹ ਹੌਲੀ ਹੌਲੀ ਜਿਹੜੀ ਆ ਨਾ, ਉਹ ਅਕਸਰ ਕਈ ਵਾਰ ਕਹਿੰਦੇ ਹੁੰਦੇ ਵੀ ਦੁਨੀਆ ਸਾਡੀ ਜਿਹੜੀ ਉੱਜੜ ਉੱਜੜ ਕੇ ਵੱਸਦੀ ਆ, ਵੀ ਇਹ ਹੌਲੀ ਹੌਲੀ ਫਿਰ ਸਥਿਤੀਆਂ ਫਿਰ ਰੁੱਖ ਬਦਲਣਾ ਸ਼ੁਰੂ ਕਰ ਦਿੰਦੀਆਂ। ਪਿਛਲੇ ਪੰਜਾਂ ਸੱਤਾਂ ਸਾਲਾਂ ਤੋਂ ਰੁੱਖ ਜਿਹੜਾ ਫਿਰ ਬਦਲਣਾ ਸ਼ੁਰੂ ਹੋਇਆ ਕਿ ਹੁਣ ਜਿਹੜੇ ਬਾਹਰਲੇ ਲੋਕ ਆ, ਜਿਹੜੇ ਯੂਰਪ ਤੇ ਤਾਂ ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਨੇ, ਵਾਈਟ ਪੀਪਲ ਜਿਹੜੇ ਆ ਵੀ ਬਹੁਤ ਅਸੀਂ ਹੋਰ ਨਹੀਂ ਬਾਹਰੋਂ ਲੋਕ ਸਾਡੀ ਤੁਸੀਂ ਬਹੁਤ ਲੈ ਆਉਂਦੇ ਆ ਇੱਥੇ, ਆਪਣੀਆਂ ਸਰਕਾਰਾਂ ਨੂੰ ਕਿ ਤੁਸੀਂ ਬਹੁਤ ਸਾਰੇ ਲੋਕ ਬਾਹਰੋਂ ਬਾਹਰਲੀਆਂ ਮੁਲਕਾਂ ਚੋਂ ਲਿਆ ਲਿਆ ਕੇ ਸਾਡੇ ਇੱਥੇ ਵਸਾਈ ਜਾਂਦੇ ਹੋ, ਸਾਡੇ ਭਾਈਚਾਰੇ ਦਾ ਫਰਕ ਹੈ, ਸਾਡੇ ਸੱਭਿਆਚਾਰ ਦਾ ਫਰਕ ਹੈ, ਤੇ ਤੁਸੀਂ ਇਹਨਾਂ ਨੂੰ ਬੰਦ ਕਰੋ। ਤੇ ਉਹ ਸਾਨੂੰ ਜਿਸ ਤਰੀਕੇ ਨਾਲ donald trump ਦੀ ਜਿੱਤ ਅਮਰੀਕਾ ਦੇ ਵਿੱਚ ਹੋਈ ਆ, ਉੱਥੋਂ ਵੀ ਨਜ਼ਰ ਆਉਂਦਾ ਕਿ ਅਮਰੀਕਨ ਲੋਕਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਕੀ ਭਾਵਨਾ ਆ। ਪੂਰੀ ਜਿਹੜੀ ਯੂਰਪੀਅਨ ਕੰਟਰੀਜ਼ ਦੇ ਵਿੱਚ ਮੋਸਟਲੀ ਬਹੁਤ ਸਾਰੇ ਲੀਡਰਸ ਇੱਦਾਂ ਦੇ ਨੇ। ਫ੍ਰੈਂਚ ਦੇ ਅੰਦਰ ਜਿਹੜੀ ਆ ਲੀ ਪੈਨ ਮਰੇਨ ਆ ਜਿਹੜੀ, ਉਹ ਉਹਦੇ ਵੀ ਇਸੇ ਤਰੀਕੇ ਦੇ ਵਿਚਾਰ ਨੇ। ਜੇਕਰ ਅਸੀਂ ਇੱਥੇ ਯੂਕੇ ਦੀ ਦੇਖੀਏ ਤਾਂ ਯੂਕੇ ਦੇ ਵਿੱਚ ਜਿਹੜੇ ਨਾਈਜਲ ਫਰਾਜ ਹੋਣੀ ਆ, ਉਹ ਬਹੁਤ ਜ਼ਿਆਦਾ ਪਪੂਲੈਰਿਟੀ ਗੇਨ ਕਰਦੇ ਜਾ ਰਹੇ ਨੇ ਲਗਾਤਾਰ। ਚਾਰ ਪੰਜ ਐਮਪੀ ਆਲਰੇਡੀ ਪਹਿਲੀ ਵਾਰ ਉਹਨਾਂ ਦੇ ਬਣੇ ਨੇ ਤੇ ਉਹ ਵੀ immigration ਨੂੰ ਲੈ ਕੇ donald trump ਦੇ ਮਿੱਤਰ ਵੀ ਨੇ ਤੇ immigration ਨੂੰ ਲੈ ਕੇ ਉਹਨਾਂ ਦੇ ਸੇਮ ਹੀ ਥਾਟ ਨੇ ਜਿਹੜੇ donald trump ਦੇ ਨੇ। ਸੋ ਇਹ ਕੋਈ ਜਿਹੜੀ ਆ ਕਹਿ ਲਓ ਕਿ ਇੱਦਾਂ ਦੀ ਕੋਈ ਗੱਲ ਨਹੀਂ ਕਿ ਆਪਾਂ ਹਵਾ ਦੇ ਵਿੱਚ ਗੱਲ ਕਰ ਰਹੇ ਹਾਂ। ਡੈਫੀਨਿਟਲੀ ਇੱਕ ਮਾਹੌਲ ਜਿਹੜਾ ਬਣਦਾ ਜਾ ਰਿਹਾ ਕਿ ਬਈ ਬਹੁਤ ਹੋ ਗਿਆ, ਬਈ ਹੋਰ ਉੱਧਰਲੇ ਚਾਹੇ ਏਸ਼ੀਅਨ ਭਾਈਚਾਰਾ ਜਾਂ ਜਿੱਧਰੋਂ ਮਰਜ਼ੀ ਵੀ, ਅਸੀਂ ਹੁਣ ਹੋਰ ਲੋਕ ਆਪਣੇ ਮੁਲਕਾਂ ਦੇ ਵਿੱਚ ਲਿਆ ਕੇ ਨਹੀਂ ਵਸਾਉਣੇ, ਅਸੀਂ ਇਹ ਮੁਲਕ ਸਾਡੇ ਲਈ ਆ। ਜਿੱਦਾਂ ਸਾਡੇ ਲੋਕ ਉੱਥੇ ਪੰਜਾਬ ਦੇ ਵਿੱਚ ਕਹਿ ਦਿੰਦੇ ਆ ਕਿ ਪ੍ਰਵਾਸੀ ਨਹੀਂ ਆਉਣੇ ਚਾਹੀਦੇ, ਪੰਜਾਬ ਪੰਜਾਬੀਆਂ ਦਾ ਤੇ ਪੰਜਾਬੀਆਂ ਦਾ ਹੀ ਹੋਣਾ ਚਾਹੀਦਾ, ਇਸੇ ਤਰੀਕੇ ਨਾਲ ਇਹ ਮੁਲਕ ਵੀ ਜਿਹੜੇ ਆ ਉਹਨਾਂ ਨੇ ਇਹ ਗੱਲ ਕਹਿਣਾ ਸ਼ੁਰੂ ਕਰ ਦਿੱਤੀ ਹੈ। ਤੇ ਤੁਹਾਨੂੰ ਪਤਾ ਕਿ ਜਦੋਂ ਇੱਕ ਵਾਰ ਕਿਤੇ ਉਹ ਕੰਮ ਸ਼ੁਰੂ ਹੋ ਜਾਵੇ, ਉਹ ਫਿਰ ਉਹਨੂੰ ਦੇਖ ਕੇ ਖਰਬੂਜੇ ਨੂੰ ਖਰਬੂਜਾ ਦੇਖ ਕੇ ਰੰਗ ਫੜਦਾ ਹੁੰਦਾ, ਤੇ ਟਰੰਪ ਵਾਲਾ ਕੰਮ ਸ਼ੁਰੂ ਹੋ ਗਿਆ। ਇਹ ਬਾਕੀ ਯੂਰਪੀਅਨ ਕੰਟਰੀਜ਼ ਦੇ ਵਿੱਚ ਵੀ ਘੁੰਮਣ ਦੇ ਕਾਫੀ ਵੱਡੇ ਪੱਧਰ ਤੇ ਚਾਂਸਸ ਨੇ। ਤੇ ਇਹਦੇ ਲਈ ਔਨ ਡੈਫੀਨਿਟਲੀ ਚੰਗੀ ਗੱਲ ਤਾਂ ਇਹੀ ਹੈ ਕਿ ਸਾਡੇ ਮੁਲਕ ਦੇ ਵਿੱਚ ਜਿਹੜੀਆਂ ਸਥਿਤੀਆਂ ਬਿਹਤਰ ਹੋਣ, ਪਰ ਸਾਡੇ ਤਾਂ ਉੱਥੇ ਹੁਣ ਆਪਣੀ ਬਹੁਤ ਲੰਬੀ ਗੱਲਬਾਤ ਹੋ ਜਾਣੀ ਆ ਜੀ। ਉਹ ਤਾਂ ਬਹੁਤ ਬੁਰੇ ਹਾਲਾਤਾਂ ਦੇ ਵਿੱਚੋਂ ਜਿਹੜੇ ਲੋਕ ਜਿਹੜੇ ਵਾਪਸ ਗਏ, ਜਿਹੜੇ ਡੋਂਕੀਆਂ ਲਾ ਲਾ ਕੇ ਆਏ ਸੀਗੇ, ਕਿੱਦਾਂ ਉਹਨਾਂ ਦਾ ਨੁਕਸਾਨ ਪੈਸਿਆਂ ਦਾ ਹੋਇਆ, ਪੰਜਾਹ ਪੰਜਾਹ ਲੱਖ ਦੇ ਕੇ ਆਏ ਸੀ, ਬਾਕੀ ਕਿੱਦਾਂ ਕਿ ਲੋਕਾਂ ਨੇ ਜਾਨ ਤੇ ਖੇਡ ਕੇ ਉਹ ਉੱਥੇ ਅਮਰੀਕਾ ਪਹੁੰਚੇ ਸੀਗੇ ਤੇ ਉਹਨਾਂ ਨੂੰ ਹਜੇ ਪਹੁੰਚਦਿਆਂ ਨੂੰ ਦਸ ਵੀਹ ਦਿਨ ਹੋਏ ਸੀਗੇ ਤੇ ਉਹਨਾਂ ਨੂੰ deport ਕਰ ਦਿੱਤਾ, ਲੱਖਾਂ ਰੁਪਏ ਦਾ ਨੁਕਸਾਨ, ਜਾਨ ਬਚਾ ਕੇ ਜਿਹੜੇ ਪੈਨਮਾ ਦੇ ਜੰਗਲਾਂ ਦੇ ਵਿੱਚ ਉਹਨਾਂ ਨੇ ਕੱਟੀਆਂ ਸੀਗੀਆਂ, ਉਹ ਉਹਨਾਂ ਨੂੰ ਸਾਰੀ ਜ਼ਿੰਦਗੀ ਦਾ ਟਰੋਮਾ ਮਿਲ ਗਿਆ। ਤੇ ਆ ਹੁਣ ਵੀ ਇੱਕ ਜਿਹੜੀ ਨਿਊ ਇੰਡੀਅਨ ਐਕਸਪ੍ਰੈਸ ਦੀ ਰਿਪੋਰਟ ਆ, ਇਹਦੇ ਵਿੱਚ ਜੇਸ਼ੀ ਸੈਲੀ ਕਿ ਲੰਬੇ ਸਮੇਂ ਤੋਂ ਰਿਪੋਰਟਿੰਗ ਕਰ ਰਹੇ ਨੇ, ਇਹਨਾਂ ਨੇ ਵੀ ਇਹ ਗੱਲ ਦੱਸੀ ਆ ਕਿ ਕਈ ਭਾਰਤੀਆਂ ਨੂੰ ਜਿਹੜਾ ਵਾਅਦਾ ਕੀਤਾ ਜਾਂਦਾ, ਫਿਰ ਉਹਨਾਂ ਨੂੰ ਬਾਹਰਲੇ ਮੁਲਕਾਂ ਦਾ ਝਾਂਸਾ ਦੇ ਕੇ ਮੀਆਂਮਾਰ ਵਿੱਚ ਉਤਾਰ ਦਿੱਤਾ ਜਾਂਦਾ, ਜਿੱਥੇ ਉਹਨਾਂ ਨਾਲ ਕੁੱਟਮਾਰ ਵੀ ਹੁੰਦੀ ਹੈ ਤੇ ਉਹ ਉਹ ਕਹਿੰਦੇ ਕਿ ਆਪਣੇ ਪਿੱਛੋਂ ਪੈਸੇ ਵੀ ਮੰਗਾਓ। ਇਹ ਗੱਲ ਆਪਾਂ ਜਿਹੜੇ donki ਲਾ ਕੇ ਜਾਂਦੇ ਉਹਨਾਂ ਦੇ ਉਹਨਾਂ ਸੱਜਣਾਂ ਦੇ ਮੂੰਹੋਂ ਵੀ ਕਈ ਵਾਰ ਸੁਣੀ ਆ ਕਿ ਜਦੋਂ ਰਾਹ ਦੇ ਵਿੱਚ ਮਾਫੀਆ ਵਾਲੇ ਫੜ ਲੈਂਦੇ ਆ ਤਾਂ ਉਹ ਕਹਿੰਦੇ ਪਿੱਛੋਂ ਸਾਨੂੰ ਪੈਸੇ ਮੰਗਾਓ, ਕਿਉਂਕਿ ਅੱਜ ਕੱਲ੍ਹ ਤੁਸੀਂ ਆਨਲਾਈਨ ਟਰਾਂਸਫਰ ਵਗੈਰਾ ਹੋ ਜਾਂਦੇ ਆ।
ਸੋ ਇਸ ਕਰਕੇ ਇਹ ਸਾਰੀਆਂ ਸਥਿਤੀਆਂ ਕੋਈ ਚੰਗੀਆਂ ਜਿਹੜੀਆਂ ਸੰਕੇਤ ਨਹੀਂ ਦੇ ਰਹੀਆਂ। ਸੋ ਬੈਟਰ ਇਹੀ ਆ ਕਿ ਚੰਗੀਆਂ ਸਥਿਤੀਆਂ ਪੰਜਾਬ ਦੇ ਵਿੱਚ ਹੀ ਹੋਣ, ਕਿ ਇੱਧਰਲੇ ਪਾਸੇ ਨੂੰ ਜਿਹੜੀ ਕਹਾਣੀ ਉਹ ਨਾ ਜਾਵੇ। ਸੋ ਲਗਾਤਾਰ ਬਹੁਤ ਸਾਰੇ ਮਸਲਿਆਂ ਤੇ ਤੁਹਾਡੇ ਨਾਲ ਗੱਲਬਾਤ ਕਰਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।